ਮਤਲਬ ਜਿਹੜੇ ਪਟਿਆਲੇ ਨੂੰ ਹੜ੍ਹਾਂ ਦੀ ਮਾਰ ਹੈ, ਇਹ ਸਾਡੀ ਕਿਸਮਤ ਮਾੜੀ ਨਹੀਂ ਹੈ, ਨਾ ਕੋਈ ਇਹ ਕੋਈ ਕਰੋਪੀ ਹੈ। ਇਹ ਉਹਨਾਂ ਦੀ ਮਾਰ ਹੈ ਜਿਹੜੇ ਜਦੋਂ ਜਦੋਂ ਨਦੀ ਅ, ਮਤਲਬ ਚੜ੍ਹ ਜਾਂਦੀ ਹੈ ਤੇ ਨੱਥ ਚੂੜਾ ਦੇਣ ਵਾਲੇ ਉਹਨਾਂ ਦੀ ਮਾਰ ਹੈ। ਇਹ ਗਵਰਨਮੈਂਟ ਦੀਆਂ ਜਿਹੜੀਆਂ ਗਲਤ ਪਾਲਿਸੀਜ਼ ਆ, ਉਹਦੀ ਮਾਰ ਹੈ। ਔਰ ਇਹ ਜਿਹੜੀ ਪਟਿਆਲਾ ਕੀ ਰਾਓ ਹੈ, ਇਹ ਚੰਡੀਗੜ੍ਹ ਤੋਂ ਚੱਲਦੀ ਆ, ਮੋਹਾਲੀ, ਫਤਿਹਗੜ੍ਹ ਸਾਹਿਬ, ਫਿਰ ਇਹ ਪਟਿਆਲੇ ਚ ਆਉਂਦੀ ਆ, ਜਿਹੜੀ ਕਿ ਗੁਰਦੁਆਰਾ ਆਕੜ ਸਾਹਿਬ ਤੋਂ ਉਧਰੋਂ ਆਪਣੇ ਐਂਟਰ ਕਰਦੀ ਆ। ਔਰ ਇਹਦੀਆਂ ਬਹੁਤ ਸਾਰੀਆਂ ਟ੍ਰਿਬਿਊਟਰੀਜ਼ ਜਿਹੜੀਆਂ ਛੋਟੇ ਛੋਟੀਆਂ ਇਹਦੇ ਚ ਪਾਣੀ ਪੈਂਦੀਆਂ ਹੈਗੀਆਂ, ਤੇ ਉਹਦੀ ਸਾਰੀ ਸਾਇੰਟਿਫਿਕ ਮੈਨੇਜਮੈਂਟ ਕਰਾਂਗੇ ਜੀ। ਇੱਕ ਤਾਂ ਅ, ਚੰਡੀਗੜ੍ਹ ਤੋਂ ਲੈ ਕੇ ਪਟਿਆਲੇ ਤੱਕ ਆਉਣ ਤੱਕ ਇਹਦੇ ਤੇ ਘੱਟੋ ਘੱਟ ਇੱਕ ਹਜ਼ਾਰ ਖੂਹ ਬਣਾਵਾਂਗੇ, ਜਿਹੜੇ ਪੰਦਰਾਂ ਬਾਈ ਤੀਹ ਫੁੱਟ ਦੇ ਹੋਣਗੇ, ਜਿਹੜੇ ਜਿਨ੍ਹਾਂ ਦੇ ਵਿੱਚ ਜਿਹੜੀ ਇੱਟਾਂ ਦੀ ਜਾਲੀ ਬਣੇਗੀ, ਔਰ ਉਹ ਡੇਢ ਡੇਢ, ਦੋ ਦੋ ਲੱਖ, ਪੰਜ ਪੰਜ ਲੱਖ ਲੀਟਰ ਪਾਣੀ ਪੀਣਗੇ। ਔਰ ਦੂਜਾ ਇਹਦਾ ਮੇਨ ਇਸ਼ੂ ਸੀਗਾ ਜੀ, ਜਿਹੜਾ ਇਸ ਵੇਲੇ ਅਸੀਂ ਖੜੇ ਹਾਂ ਡੀਅਰ ਪਾਰਕ, ਉਹਦੇ ਨਾਲ ਜਿਹੜੀ ਲੱਗਦੀ ਹੈ, ਇੱਥੇ ਆ ਕੇ ਬਹੁਤ ਇਹਦਾ ਜਿਹੜਾ ਹੈਗਾ ਡਾ- ਛੋਟੀ ਹੋ ਜਾਂਦੀ ਹੈ ਨਦੀ। ਪਿੱਛੋਂ ਜਿੰਨਾ ਪਾਣੀ ਆਂਦਾ, ਇਹਦੀ ਕਪੈਸਿਟੀ ਤੀਜਾ ਚੌਥਾ ਹਿੱਸਾ ਰਹਿ ਜਾਂਦੀ ਹੈ, ਉਹਨੂੰ ਡਾਫ ਕਹਿੰਦੇ ਆ ਜੀ। ਇੱਥੇ ਡਾਫ ਲੱਗ ਜਾਂਦੀ ਹੈ, ਰੋਕ ਲੱਗ ਜਾਂਦੀ ਹੈ, ਤੇ ਉਹਦੇ ਨਾਲ ਜਿਹੜਾ ਹੈਗਾ ਅ, ਜਿੰਨੀਆਂ ਵੀ ਤੁਹਾਡੀਆਂ ਕਲੋਨੀਆਂ ਆਉਂਦੀਆਂ, ਚਾਹੇ ਉਹ ਅਰਬਨ ਅਸਟੇਟ ਹੈ ਜੀ, ਫਰੈਂਡਸ ਕਲੋਨੀ ਹੈ, ਗੋਬਿੰਦ ਨਗਰ ਹੈ, ਅੱਗੇ ਆ ਕੇ ਜਿਹੜਾ ਤੁਹਾਡਾ ਅ, ਅ, ਮਤਲਬ ਜਿੰਨੀਆਂ ਵੀ ਸ਼ਹਿਰ ਵਾਲੇ ਪਾਸੇ ਜਿੰਨੀਆਂ ਕਲੋਨੀਆਂ ਪੈਂਦੀਆਂ, ਤੇਜਬਾਗ ਕਲੋਨੀ, ਸਾਰੀਆਂ ਜਿੰਨੀਆਂ ਵੀ ਪੈਂਦੀਆਂ, ਉਹ ਸਾਰੀਆਂ ਡੁੱਬ ਜਾਂਦੀਆਂ ਇਹਦੇ ਜਿਹੜੀਆਂ ਨਦੀ ਦੇ ਉਸ ਪਰਲੇ ਪਾਸੇ ਪੈਂਦੀਆਂ। ਤੇ ਕਈ ਵਾਰੀ ਤਾਂ ਜਿਹੜਾ ਇੱਕ ਵਾਰ ਸੀਗਾ ਤਰਾਨਵੇਂ ਚੁਰਾਨਵੇਂ ਵਾਲਿਆਂ ਦੇ ਵਿੱਚ ਤਾਂ ਪੂਰਾ ਸ਼ਹਿਰ ਡੁੱਬ ਗਿਆ ਸੀ ਇਹਦੇ ਚ, ਤ੍ਰਿਪੜੀ ਵਾਲਾ ਏਰੀਆ, ਗੁਰੂ ਨਾਨਕ ਨਗਰ ਸਾਰਾ। ਤੇ ਇਹਦੀ ਕਪੈਸਿਟੀ ਅਸੀਂ ਉਨੀ ਕਰ ਰਹੇ ਹਾਂ ਜਿੰਨੀ ਇਨਲੈਟ ਤੇ ਆ। ਜਿੰਨੀ ਦੌਲਤਪੁਰ ਹੈੱਡ ਤੇ ਹੋਏਗੀ, ਉਨੀ ਇੱਥੇ ਹੋਏਗੀ, ਤਾਂ ਕਿ ਪਾਣੀ ਅੱਗੇ ਲੰਘ ਜਾਏ, ਘੱਗਰ ਵਿੱਚ ਜਾਣਾ ਹੈ। ਤੇ ਇਸ ਤੋਂ ਸਿਵਾਏ ਸਾਡੀ ਕੋਸ਼ਿਸ਼ ਹੈ ਕਿ ਅਸੀਂ ਪਾਣੀ ਨੂੰ ਹਾਰਵੈਸਟ ਕਰਾਂਗੇ, ਸਾਰੇ ਪੁਆਇੰਟ ਤੇ ਹਾਰਵੈਸਟ ਕਰਾਂਗੇ। ਤੇ ਮੈਂ ਪਟਿਆਲੇ ਦੇ ਜਿਹੜੇ ਵਸਨੀਕ ਆ, ਉਹਨਾਂ ਨੂੰ ਅ, ਮੈਂ ਯਕੀਨ ਦਵਾਨਾ ਕਿ ਪਟਿਆਲੇ ਨੂੰ ਨਾ ਤਾਂ ਹੜ੍ਹਾਂ ਦੀ ਮਾਰ ਪਏਗੀ ਤੇ ਨਾ ਉਹਨਾਂ ਲੀਡਰਾਂ ਦੀ ਮਾਰ ਪਏਗੀ ਜਿਨ੍ਹਾਂ ਨੇ ਸਾਨੂੰ ਇਹ ਕੁਦਰਤ ਦਾ ਸਰਾਪ ਸਾਨੂੰ ਦੱਸਦੇ ਰਹੇ ਅੱਜ ਤੱਕ। ਇਹ ਕੁਦਰਤ ਦਾ ਸਰਾਪ ਨਹੀਂ, ਉਹਨਾਂ ਲੀਡਰਾਂ ਦਾ, ਉਹਨਾਂ ਦੀ ਲੀਡਰਸ਼ਿਪ ਦਾ ਸਰਾਪ ਸੀਗਾ, ਜਿਹੜੇ ਅੱਜ ਤੱਕ ਸਾਨੂੰ ਗੁੰਮਰਾਹ ਕਰਦੇ ਰਹੇ ਆ ਸੋਨੇ ਦੇ ਨੱਥ ਚੂੜੇ ਦੇ ਕੇ। ਤੇ ਅਸੀਂ ਇਹਦਾ ਇੱਕ ਵਿਗਿਆਨਿਕ ਹੱਲ ਕਰਾਂਗੇ ਔਰ ਪੱਕਾ ਹੱਲ ਕਰਾਂਗੇ। ਪਟਿਆਲੇ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਹੜ੍ਹਾਂ ਦੀ ਪ੍ਰੋਬਲਮ ਨਹੀਂ ਆਊਗੀ, ਪਰ ਜਿਹੜਾ ਉਹਨਾਂ ਦੇ ਆਉਣ ਵਾਸਤੇ ਅਸੀਂ ਕਰੋੜਾਂ ਲੀਟਰ ਜਿਹੜਾ ਪਾਣੀ ਆ, ਉਹ ਜ਼ਮੀਨ ਦੇ ਨੀਚੇ ਜਮ੍ਹਾਂ ਕਰਾ ਦਾਂਗੇ। ਜਿਵੇਂ ਆਪਾਂ ਆਪਣੇ ਬੱਚਿਆਂ ਲਈ ਬੈਂਕ ਵਿੱਚ ਐਫ ਡੀ ਕਰਾਉਂਦੇ ਹਾਂ, ਅਸੀਂ ਪਾਣੀ ਦੀ ਐਫ ਡੀ ਕਰਾ ਕੇ ਜਾਏਗੀ ਭਗਵੰਤ ਮਾਨ ਸਰਕਾਰ, ਅਰਵਿੰਦ ਕੇਜਰੀਵਾਲ। ਇਹ ਉਹਨਾਂ ਦੀ ਜਿਹੜੀ ਦੂਰ ਅੰਦੇਸ਼ੀ ਆ, ਜਿਹੜੀ ਉਹਨਾਂ ਦੀ ਮਤਲਬ ਇੱਕ ਸਾਇੰਟੀਫਿਕ ਅਪਰੋਚ ਹੈ, ਉਹਦਾ ਰਿਜ਼ਲਟ ਹੈ ਕਿ ਅਸੀਂ ਜਿਹੜਾ ਹੈਗਾ ਇਹ ਕੰਮ ਸਾਰਾ ਕਰ ਪਾ ਰਹੇ ਹਾਂ। ਤੇ ਮੈਂ ਸਾਰਿਆਂ ਨੂੰ ਯਕੀਨ ਦਵਾਨਾ ਪਟਿਆਲੇ ਵਾਲਿਆਂ ਨੂੰ ਕਿ ਪਟਿਆਲੇ ਦੇ ਵਿੱਚ ਜਿਹੜੇ ਹੜ੍ਹ ਆਣੇ ਆ, ਬੰਦ।